ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬੀ Gian TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਅੱਜ ਦੇ ਕਹਾਣੀ ਦੇ ਮਾਧਿਅਮ ਰਾਹੀਂ ਅਸੀਂ ਜਾਣਾਂਗੇ ਕਿ ਜੇਕਰ ਅਸੀਂ ਈਸ਼ਵਰ ਤੇ ਵਿਸ਼ਵਾਸ ਕਰਦੇ ਹਾਂ ਤਾਂ ਸਾਨੂੰ ਕੀ ਮਿਲਦਾ ਹੈ, ਕਿ ਸਾਨੂੰ ਈਸ਼ਵਰ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਤੇ ਦੂਜੀ ਗੱਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ ਕਿ ਕਿਵੇਂ ਸਾਡੇ ਘਰ ਧਨ ਆਉਂਦਾ ਹੈ, ਕਿਵੇਂ ਸਾਡੀ ਗਰੀਬੀ ਦੂਰ ਹੁੰਦੀ ਹੈ। ਇਸ ਵੀਡੀਓ ਦੇ ਅਖੀਰ ਤੇ ਇੱਕ ਮੈਨਾ ਨੇ ਇੱਕ ਕਾਂ ਨੂੰ 3 ਗੱਲਾਂ ਦੱਸੀਆਂ ਜੋ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਉਤਾਰ ਲਵਾਂਗੇ, ਉਹਨਾਂ ਨੂੰ ਸਮਝ ਜਾਵਾਂਗੇ ਤਾਂ ਅਸੀਂ ਜ਼ਿੰਦਗੀ ਵਿੱਚ ਕਦੇ ਦੁਖੀ ਨਹੀਂ ਹੋਵਾਂਗੇ। ਆਓ ਅੱਜ ਦੀ ਇਹ ਵੀਡੀਓ, ਅੱਜ ਦੀ ਇਹ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਵਾਰ ਦੀ ਗੱਲ ਹੈ, ਇੱਕ ਬੜਾ ਹੀ ਸੰਘਣਾ ਜੰਗਲ ਸੀ। ਉਸ ਜੰਗਲ ਵਿੱਚ ਕਾਫੀ ਪਸ਼ੂ ਪੰਛੀ ਰਹਿੰਦੇ ਸਨ ਤੇ ਉੱਥੇ ਹੀ ਇੱਕ ਕਾਵਾਂ ਦਾ ਝੁੰਡ ਵੀ ਰਹਿੰਦਾ ਸੀ ਤੇ ਉਹ ਕਾਂ ਆਪਸ ਵਿੱਚ ਬੜੀ ਲੜਾਈ ਕਰ ਰਹੇ ਸਨ, ਬੜਾ ਲੜ ਝਗੜ ਰਹੇ ਸਨ। ਤੇ ਕੀ ਹੋਇਆ, ਉਸ ਜੰਗਲ ਵਿੱਚ ਬੜਾ ਜ਼ਿਆਦਾ ਬੱਦਲ ਹੋ ਜਾਂਦਾ ਹੈ ਤੇ ਹਨੇਰਾ ਜਿਹਾ ਹੋ ਜਾਂਦਾ ਹੈ ਤੇ ਉਹਨਾਂ ਦੇ ਕੋਲ ਹੀ ਆ ਕੇ ਇੱਕ ਮੈਨਾ ਬੈਠ ਗਈ। ਕਾਂ ਆਪਣੀ ਲੜਾਈ ਛੱਡ ਕੇ ਉਸ ਮੈਨਾ ਵੱਲ ਹੋ ਗਏ ਤੇ ਉਹਨਾਂ ਨੇ ਉਸ ਮੈਨਾ ਨੂੰ ਕਿਹਾ ਕਿ ਤੂੰ ਸਾਡੇ ਇਲਾਕੇ ਵਿੱਚ ਕੀ ਕਰਨ ਆਈ ਹੈ? ਇਹ ਸਾਰੇ ਦਰੱਖਤ ਸਾਡੇ ਹਨ, ਤੂੰ ਇੱਥੋਂ ਚਲੀ ਜਾ, ਨਹੀਂ ਤਾਂ ਅਸੀਂ ਤੈਨੂੰ ਮਾਰ ਕੇ ਖਾ ਜਾਵਾਂਗੇ। ਉਸ ਮੈਨਾ ਨੇ ਕਿਹਾ, ਮੈਂ ਰਸਤਾ ਭੁੱਲ ਗਈ ਹਾਂ, ਬੱਦਲ ਹੋਣ ਕਰਕੇ ਕਾਫੀ ਹਨੇਰਾ ਹੋ ਗਿਆ ਹੈ, ਮੌਸਮ ਖਰਾਬ ਹੋ ਗਿਆ ਹੈ ਤੇ ਮੈਨੂੰ ਮੇਰਾ ਆਲ੍ਹਣਾ ਨਹੀਂ ਮਿਲ ਰਿਹਾ, ਮੈਂ ਭਟਕ ਗਈ ਹਾਂ, ਇਸ ਲਈ ਮੈਨੂੰ ਅੱਜ ਦੀ ਰਾਤ ਇੱਥੇ ਰਹਿ ਲੈਣ ਦਿਓ। ਕਾਵਾਂ ਨੇ ਕਿਹਾ, ਨਹੀਂ, ਇੱਥੇ ਸਾਡਾ ਰਾਜ ਹੈ, ਇਹ ਸਾਡੇ ਦਰੱਖਤ ਹਨ। ਉਸ ਮੈਨਾ ਨੇ ਕਿਹਾ, ਬਣਾਇਆ ਤਾਂ ਸਭ ਕੁਝ ਈਸ਼ਵਰ ਨੇ ਹੈ, ਤੁਹਾਡੇ ਕਿੱਦਾਂ ਹੋ ਗਏ? ਇਹ ਸਭ ਕੁਝ ਈਸ਼ਵਰ ਦਾ ਬਣਾਇਆ ਹੈ। ਉਹਨਾਂ ਕਾਵਾਂ ਨੇ ਕਿਹਾ, ਕੁਝ ਈਸ਼ਵਰ ਨੇ ਨਹੀਂ ਬਣਾਇਆ, ਸਭ ਕੁਝ ਸਾਡਾ ਹੈ, ਤੂੰ ਇੱਥੇ ਨਹੀਂ ਰਹਿ ਸਕਦੀ, ਅਸੀਂ ਤੈਨੂੰ ਕਹਿ ਰਹੇ ਹਾਂ। ਉਸ ਮੈਨਾ ਨੇ ਕਿਹਾ ਕਿ ਮੈਂ ਤੁਹਾਡੇ ਅੱਗੇ ਤਰਲੇ ਕਰਦੀ ਹਾਂ, ਤੁਸੀਂ ਮੈਨੂੰ ਆਪਣੀ ਛੋਟੀ ਭੈਣ ਸਮਝ ਕੇ ਇੱਕ ਰਾਤ ਕੱਟ ਲੈਣ ਦਿਓ, ਮੈਂ ਆਪਣਾ ਆਲ੍ਹਣਾ ਭਟਕ ਗਈ ਹਾਂ ਤੇ ਮੈਂ ਹੁਣ ਕਿੱਥੇ ਜਾਵਾਂਗੀ? ਉਹਨਾਂ ਕਾਵਾਂ ਨੇ ਕਿਹਾ, ਤੂੰ ਕੋਈ ਸਾਡੀ ਛੋਟੀ ਭੈਣ ਨਹੀਂ ਹੈ, ਤੂੰ ਇੱਥੋਂ ਚਲੀ ਜਾ, ਅਸੀਂ ਤੈਨੂੰ ਕੋਈ ਭੈਣ ਨਹੀਂ ਸਮਝਦੇ। ਮੈਨਾ ਨੇ ਕਿਹਾ, ਈਸ਼ਵਰ ਨੇ ਸਭ ਕੁਝ ਬਣਾਇਆ ਹੈ, ਤੁਹਾਨੂੰ ਈਸ਼ਵਰ ਤੋਂ ਡਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ, ਨਹੀਂ, ਅਸੀਂ ਤੈਨੂੰ ਕਿਹਾ ਨਾ, ਤੂੰ ਸਾਡੇ ਇਲਾਕੇ ਨੂੰ ਛੱਡ ਕੇ ਚਲੀ ਜਾ। ਮੈਨਾ ਨੇ ਕਿਹਾ, ਮੈਂ ਨਹੀਂ ਜਾਵਾਂਗੀ, ਮੈਂ ਇੱਥੇ ਹੀ ਰਵਾਂਗੀ, ਮੈਂ ਰਸਤਾ ਭਟਕ ਗਈ ਹਾਂ, ਕੋਈ ਗੱਲ ਨਹੀਂ, ਜੇ ਮੇਰੇ ਈਸ਼ਵਰ ਨੇ ਚਾਹਿਆ ਤਾਂ ਉਹ ਮੈਨੂੰ ਬਚਾ ਲੈਣਗੇ, ਮੇਰਾ ਸਾਥ ਦੇਣਗੇ।
ਕਾਵਾਂ ਨੇ ਕਿਹਾ, ਤੂੰ ਜ਼ਿਆਦਾ ਹੀ ਈਸ਼ਵਰ ਈਸ਼ਵਰ ਕਰਦੀ ਹੈ, ਅੱਜ ਦੇਖਦੇ ਹਾਂ ਤੇਰਾ ਈਸ਼ਵਰ ਤੈਨੂੰ ਕਿਵੇਂ ਬਚਾਉਂਦਾ ਹੈ। ਕਾਂ ਉਸ ਉੱਤੇ ਝਪਟ ਪਏ ਤੇ ਉਹ ਉਹਨਾਂ ਤੋਂ ਜਾਨ ਬਚਾ ਕੇ ਉੱਥੋਂ ਭੱਜ ਗਈ ਤੇ ਨੇੜੇ ਹੀ ਇੱਕ ਅੰਬਾਂ ਦਾ ਦਰਖਤ ਸੀ ਤੇ ਉਸ ਦਰਖਤ ਦੇ ਉੱਤੇ ਜਾ ਕੇ ਬੈਠ ਗਈ। ਤੇ ਉੱਧਰ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ, ਬੜੇ ਜ਼ਿਆਦਾ ਗੜੇ ਪਏ, ਬੜਾ ਮੀਂਹ ਪਿਆ, ਜਿਨ੍ਹਾਂ ਦੇ ਕਾਰਨ ਕਾਫੀ ਸਾਰੇ ਕਾਵਾਂ ਦੀ ਮੌਤ ਹੋ ਗਈ ਤੇ ਕਾਫੀ ਸਾਰੇ ਕਾਂ ਜ਼ਖਮੀ ਹੋ ਗਏ। ਪਰ ਉਹ ਜੋ ਅੰਬ ਦਾ ਦਰਖਤ ਸੀ ਉਸ ਦੀ ਇੱਕ ਟਹਿਣੀ ਟੁੱਟ ਗਈ ਤੇ ਜ਼ਮੀਨ ਵਿੱਚ ਇੱਕ ਛੇਕ ਹੋ ਗਿਆ, ਜਿਸ ਵਿੱਚ ਮੈਨਾ ਵੜ ਗਈ ਅਤੇ ਉਸ ਦੇ ਉੱਤੇ ਕੋਈ ਵੀ ਗੜਾ ਨਾ ਡਿੱਗਾ, ਕੋਈ ਉਸ ਨੂੰ ਮੀਂਹ ਨਾਲ ਕੁਝ ਨਾ ਹੋਇਆ, ਉਸ ਦੀ ਜਾਨ ਬਚ ਗਈ। ਤੇ ਜਦੋਂ ਮੀਂਹ ਹਟਿਆ ਤੇ ਉਹੀ ਮੈਨਾ ਉਹਨਾਂ ਕਾਵਾਂ ਦੇ ਕੋਲ ਆਈ ਤੇ ਕਾਵਾਂ ਨੇ ਕਿਹਾ, ਤੇਰੀ ਜਾਨ ਕਿੱਦਾਂ ਬਚ ਗਈ? ਇੱਥੇ ਤਾਂ ਬਹੁਤ ਗੜੇ ਪਏ ਹਨ। ਮੈਨਾ ਨੇ ਕਿਹਾ, ਮੈਂ ਈਸ਼ਵਰ ਤੇ ਵਿਸ਼ਵਾਸ ਰੱਖਦੀ ਸੀ ਤੇ ਈਸ਼ਵਰ ਨੇ ਮੇਰੇ ਉੱਤੇ ਕੋਈ ਸੰਕਟ ਨਹੀਂ ਆਉਣ ਦਿੱਤਾ। ਤੁਸੀਂ ਈਸ਼ਵਰ ਤੇ ਵਿਸ਼ਵਾਸ ਨਹੀਂ ਰੱਖਦੇ, ਇਸ ਵਿੱਚ ਤੁਹਾਡਾ ਵੀ ਕੋਈ ਕਸੂਰ ਨਹੀਂ, ਤੁਸੀਂ ਸੁਭਾਅ ਤੋਂ ਹੀ ਇਸ ਤਰ੍ਹਾਂ ਦੇ ਹੋ, ਤੁਹਾਨੂੰ ਕੋਈ ਪਸੰਦ ਨਹੀਂ ਕਰਦਾ ਤੇ ਤੁਸੀਂ ਮੈਨੂੰ ਰਹਿਣ ਲਈ ਜਗ੍ਹਾ ਨਹੀਂ ਦਿੱਤੀ ਤੇ ਨਾ ਹੀ ਤੁਹਾਨੂੰ ਅੱਗੇ ਕੋਈ ਪਸੰਦ ਕਰੇਗਾ। ਦੋਸਤੋ, ਤੁਸੀਂ ਦੇਖਦੇ ਹੀ ਹੋਵੋਗੇ ਕਿ ਕਾਵਾਂ ਨੂੰ ਕੋਈ ਵੀ ਪਸੰਦ ਨਹੀਂ ਕਰਦਾ, ਕਿਉਂਕਿ ਜਦੋਂ ਵੀ ਸਾਡੇ ਘਰ ਤੇ ਆ ਕੇ ਬੈਠਦੇ ਹਨ ਅਸੀਂ ਉਹਨਾਂ ਨੂੰ ਭਜਾ ਦਿੰਦੇ ਹਾਂ, ਉਹਨਾਂ ਨੂੰ ਬੜਾ ਬੁਰਾ ਭਲਾ ਸਮਝਦੇ ਹਾਂ, ਕਿਉਂਕਿ ਉਹ ਸੁਭਾਅ ਤੋਂ ਹੀ ਇਸ ਤਰ੍ਹਾਂ ਦੇ ਹਨ। ਚੰਗੇ ਲੋਕਾਂ ਨਾਲ ਹੀ ਚੰਗੀ ਹੁੰਦੀ ਹੈ ਅਤੇ ਮਾੜਿਆਂ ਨਾਲ ਹੀ ਮਾੜੀ ਹੁੰਦੀ ਹੈ। ਉਸ ਮੈਨਾ ਨੇ ਕਿਹਾ, ਤੁਸੀਂ ਮੈਨੂੰ ਰਹਿਣ ਲਈ ਜਗ੍ਹਾ ਨਹੀਂ ਦਿੱਤੀ, ਤੁਸੀਂ ਮੇਰੇ ਨਾਲ ਧੱਕਾ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਈਸ਼ਵਰ ਤੇ ਵਿਸ਼ਵਾਸ ਰੱਖਦੀ ਸੀ, ਈਸ਼ਵਰ ਨੇ ਮੇਰੀ ਜਾਨ ਬਚਾ ਲਈ ਤੇ ਤੁਹਾਡੇ ਉੱਤੇ ਸੰਕਟ ਆ ਗਿਆ, ਤੁਹਾਡੀ ਜਾਨ ਬਚਾਉਣ ਲਈ ਕੋਈ ਨਹੀਂ ਸੀ। ਉਸ ਮੈਨਾ ਨੇ ਕਾਵਾਂ ਨੂੰ ਕਿਹਾ ਕਿ ਮੈਂ ਤੁਹਾਨੂੰ 3 ਗੱਲਾਂ ਦੱਸਦੀ ਹਾਂ, ਜੇਕਰ ਤੁਸੀਂ ਇਹ 3 ਗੱਲਾਂ ਸਮਝ ਗਏ ਤਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਦੁਖੀ ਨਹੀਂ ਹੋਵੋਗੇ। ਮੈਨਾ ਨੇ ਕਿਹਾ, ਪਹਿਲੀ ਗੱਲ, ਜੇਕਰ ਕੋਈ ਵੀ ਤੁਹਾਡੇ ਕੋਲ ਪਨਾਹ ਲੈਣ ਲਈ ਆ ਜਾਵੇ ਤਾਂ ਉਸ ਨੂੰ ਕਦੇ ਨਾ ਮੋੜੋ, ਕਿਉਂਕਿ ਕੋਈ ਲੋੜ ਕਰਕੇ ਹੀ ਆਉਂਦਾ ਹੈ, ਉਸ ਨਾਲ ਧੱਕਾ ਨਾ ਕਰੋ, ਸਭ ਕੁਝ ਈਸ਼ਵਰ ਦਾ ਬਣਾਇਆ ਹੈ। ਜੇਕਰ ਤੁਸੀਂ ਆਪਣੇ ਘਰ ਵਿੱਚ ਆਏ ਕਿਸੇ ਮਹਿਮਾਨ ਦਾ ਆਦਰ ਸਤਿਕਾਰ ਕਰੋਗੇ ਤਾਂ ਤੁਹਾਨੂੰ ਵੀ ਆਦਰ ਸਤਿਕਾਰ ਹੀ ਮਿਲੇਗਾ, ਪਰ ਜੇਕਰ ਤੁਸੀਂ ਕਿਸੇ ਦਾ ਆਦਰ ਸਤਿਕਾਰ ਨਹੀਂ ਕਰੋਗੇ ਤਾਂ ਤੁਹਾਨੂੰ ਕਦੇ ਮਾਣ ਸਨਮਾਨ ਨਹੀਂ ਮਿਲੇਗਾ। ਹੁਣ ਦੋਸਤੋ, ਤੁਸੀਂ ਕਾਵਾਂ ਨੂੰ ਹੀ ਦੇਖ ਲਵੋ, ਉਹ ਕਿਸੇ ਵੀ ਪਸ਼ੂ ਪੰਛੀ ਨਾਲ ਚੰਗਾ ਨਹੀਂ ਕਰਦੇ। ਜਿੱਥੇ ਵੀ ਉਹਨਾਂ ਨੂੰ ਕੋਈ ਮਿਲੇ ਉਹ ਆਪਣੀਆਂ ਚੁੰਝਾਂ ਨਾਲ ਉਹਨਾਂ ਨੂੰ ਨੋਚਦੇ ਹਨ ਇਸੇ ਕਰਕੇ ਉਹ ਕਿਸੇ ਨੂੰ ਕਦੇ ਚੰਗੇ ਨਹੀਂ ਲੱਗਦੇ। ਜੇਕਰ ਸਾਡੇ ਘਰ ਵਿੱਚ ਕੋਈ ਆਵੇ, ਅਸੀਂ ਉਸ ਦਾ ਆਦਰ ਸਤਿਕਾਰ ਕਰਾਂਗੇ, ਉਸ ਨਾਲ ਢੰਗ ਨਾਲ ਬੋਲਾਂਗੇ ਤਾਂ ਉਹੀ ਆਦਰ ਸਤਿਕਾਰ ਸਾਨੂੰ ਵਾਪਸ ਮਿਲੇਗਾ। ਪਰ ਜੇਕਰ ਅਸੀਂ ਨਫ਼ਰਤ ਕਰਾਂਗੇ ਤਾਂ ਸਾਨੂੰ ਨਫ਼ਰਤ ਹੀ ਵਾਪਸ ਮਿਲੇਗੀ। ਮੈਨਾ ਨੇ ਦੂਜੀ ਗੱਲ ਕਾਂ ਨੂੰ ਦੱਸੀ ਕਿ ਦੂਜੀ ਗੱਲ, ਹਮੇਸ਼ਾ ਈਸ਼ਵਰ ਤੇ ਵਿਸ਼ਵਾਸ ਰੱਖਣਾ। ਈਸ਼ਵਰ ਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਉਸ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿੱਲ ਸਕਦਾ। ਸਾਨੂੰ ਆਪਣੇ ਉੱਤੇ ਮਾਣ ਹੰਕਾਰ ਨਹੀਂ ਕਰਨਾ ਚਾਹੀਦਾ, ਆਪਣੀ ਤਾਕਤ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਈਸ਼ਵਰ ਤੇ ਹਮੇਸ਼ਾ ਵਿਸ਼ਵਾਸ ਰੱਖਣਾ ਚਾਹੀਦਾ ਹੈ ਤੇ ਹਰ ਕੰਮ ਈਸ਼ਵਰ ਦਾ ਨਾਮ ਲੈ ਕੇ ਹੀ ਕਰਨਾ ਚਾਹੀਦਾ ਹੈ। ਤੀਜੀ ਗੱਲ, ਦਾਨ ਪੁੰਨ ਕਰਦੇ ਰਹਿਣਾ ਚਾਹੀਦਾ ਹੈ। ਜੋ ਅਸੀਂ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਦਾਨ ਪੁੰਨ ਕਰਦੇ ਹਾਂ ਤਾਂ ਉਹ ਸਾਨੂੰ ਦੁੱਗਣਾ ਹੋ ਕੇ ਮਿਲਦਾ ਹੈ। ਜੇਕਰ ਅਸੀਂ ਦਾਨ ਪੁੰਨ ਕਰਾਂਗੇ, ਘਰ ਆਏ ਗਰੀਬ ਨੂੰ ਕਦੀ ਖਾਲੀ ਨਹੀਂ ਮੋੜਾਂਗੇ, ਮੰਗਣ ਆਏ ਨੂੰ ਕਦੀ ਖਾਲੀ ਨਹੀਂ ਮੋੜਾਂਗੇ, ਤਾਂ ਸਾਡੇ ਘਰ ਵਿੱਚੋਂ ਧਨ ਦੀ ਕਮੀ ਕਦੇ ਨਹੀਂ ਹੋਵੇਗੀ, ਬਰਕਤਾਂ ਨਾਲ ਘਰ ਭਰ ਜਾਣਗੇ। ਮੈਨਾ ਨੇ ਕਿਹਾ ਕਿ ਮੈਂ ਹਮੇਸ਼ਾ ਈਸ਼ਵਰ ਤੇ ਭਰੋਸਾ ਰੱਖਦੀ ਹਾਂ, ਵੰਡ ਵਰਤ ਕੇ ਖਾਂਦੀ ਹਾਂ, ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦੀ, ਤਾਂ ਹੀ ਮੈਨੂੰ ਸਾਰੇ ਪਿਆਰ ਕਰਦੇ ਹਨ। ਮੈਂ ਕਿਤੇ ਵੀ ਚਲੀ ਜਾਵਾਂ, ਹਰ ਕੋਈ ਮੈਨੂੰ ਪਿਆਰ ਕਰਦਾ ਹੈ, ਪਰ ਤੁਹਾਡੇ ਨਾਲ ਸਾਰੇ ਨਫ਼ਰਤ ਕਰਦੇ ਹਨ ਕਿਉਂਕਿ ਤੁਹਾਡੇ ਵਿੱਚ ਇਹ ਤਿੰਨੇ ਕੰਮ ਨਹੀਂ ਹੈਗੇ। ਨਾ ਤਾਂ ਤੁਸੀਂ ਵੰਡ ਵਰਤ ਕੇ ਖਾਂਦੇ ਹੋ, ਦੂਜਿਆਂ ਤੇ ਅੱਤਿਆਚਾਰ ਵੀ ਕਰਦੇ ਹੋ। ਦੋਸਤੋ, ਇਹੀ ਗੱਲ ਹੈ, ਤੁਸੀਂ ਵੀ ਦੇਖਿਆ ਹੋਵੇਗਾ ਕਿ ਕਾਵਾਂ ਨੂੰ ਕੋਈ ਚੰਗਾ ਨਹੀਂ ਸਮਝਦਾ। ਮੈਨਾ ਨੇ ਕਾਂ ਨੂੰ ਇਹ ਤਿੰਨ ਗੱਲਾਂ ਤਾਂ ਸਮਝਾ ਦਿੱਤੀਆਂ, ਪਰ ਕਾਂ ਨੇ ਉਹ ਗੱਲਾਂ ਸੁਣ ਤੇ ਲਈਆਂ, ਪਰ ਉਹਨਾਂ ਤੇ ਅਸਰ ਨਹੀਂ ਕੀਤਾ। ਹੁਣ ਇਹ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਇਹਨਾਂ ਗੱਲਾਂ ਤੇ ਅਸਰ ਕਰਨਾ ਹੈ ਤਾਂ ਤੁਹਾਡੀ ਜ਼ਿੰਦਗੀ ਸਵਰ ਸਕਦੀ ਹੈ, ਨਹੀਂ ਕਰਨਾ ਤਾਂ ਕਾਂ ਵਾਂਗ ਤੁਹਾਨੂੰ ਵੀ ਨਫ਼ਰਤ ਹੀ ਮਿਲੇਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਅਤੇ ਹਰ ਰੋਜ਼ ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।